ਦੋਸਤੋ, ਇੱਕ ਜੰਗਲ ਦੇ ਵਿੱਚ ਹਿਰਨ ਅਤੇ ਹਿਰਨੀ ਜਦੋਂ ਘਾਹ ਚਰਨ ਜਾਂਦੇ ਤਾਂ ਉਹਨਾਂ ਦੀ ਇੱਕ ਸ਼ੇਰ ਆ ਕੇ ਰੱਖਿਆ ਕਰਦਾ ਹੁੰਦਾ ਸੀ ਤੇ ਇਹ ਵਰਤਾਰਾ ਦੇਖ ਕੇ ਸਾਰੇ ਜਾਨਵਰ ਕਾਫੀ ਹੈਰਾਨ ਸੀ ਤੇ ਉੱਥੋਂ ਦੀ ਇੱਕ ਬਾਜ ਲੰਘਦਾ ਹੁੰਦਾ ਸੀ ਤੇ ਬਾਜ ਵੀ ਇਸ ਵਰਤਾਰੇ ਨੂੰ ਦੇਖ ਕੇ ਕਾਫੀ ਹੈਰਾਨ ਸੀ ਤੇ ਉਸ ਬਾਜ ਨੇ ਇੱਕ ਦਿਨ ਹਿੰਮਤ ਕਰਕੇ ਹਿਰਨ ਅਤੇ ਹਿਰਨੀ ਨੂੰ ਪੁੱਛਿਆ ਕਿ ਤੁਸੀਂ ਦੱਸ ਸਕਦੇ ਹੋ ਕਿ ਇੱਕ ਸ਼ੇਰ ਤੁਹਾਡੀ ਰੱਖਿਆ ਕਿਉਂ ਕਰਦਾ ਹੈ? ਫਿਰ ਹਿਰਨ ਅਤੇ ਹਿਰਨੀ ਨੇ ਕਿਹਾ ਕਿ ਇੱਕ ਵਾਰੀ ਅਸੀਂ ਇਸ ਦੇ ਉੱਤੇ ਅਹਿਸਾਨ ਕੀਤਾ ਸੀ, ਅਸੀਂ ਇਸ ਦੀ ਜਾਨ ਬਚਾਈ ਸੀ ਕਿਸੇ ਸ਼ਿਕਾਰੀ ਤੋਂ, ਉਸ ਕਰਕੇ ਇਹ ਉਸ ਅਹਿਸਾਨ ਦਾ ਬਦਲਾ ਹਰ ਰੋਜ਼ ਸਾਡੀ ਜਾਨ ਬਚਾ ਕੇ ਸਾਡੀ ਰੱਖਿਆ ਕਰਕੇ ਉਤਾਰ ਰਿਹਾ ਹੈ। ਤੇ ਇਹ ਗੱਲ ਸੁਣ ਕੇ ਬਾਜ ਕਾਫੀ ਪ੍ਰਭਾਵਿਤ ਹੋਇਆ। ਬਾਜ ਨੇ ਸੋਚਿਆ, ਮੈਂ ਵੀ ਕਿਸੇ ਨਾ ਕਿਸੇ ਦੇ ਉੱਤੇ ਅਹਿਸਾਨ ਜ਼ਰੂਰ ਕਰਾਂਗਾ। ਇੱਕ ਦਿਨ ਬਾਜ ਕਿਸੇ ਨਦੀ ਉੱਤੋਂ ਦੀ ਲੰਘ ਰਿਹਾ ਸੀ ਤਾਂ ਉਸਨੇ ਦੇਖਿਆ ਕਿ ਨਦੀ ਦੇ ਵਿੱਚ ਇੱਕ ਚੂਹਾ ਫਸਿਆ ਹੋਇਆ ਹੈ ਤੇ ਉਸਨੇ ਉਸ ਚੂਹੇ ਨੂੰ ਉਸ ਨਦੀ ਵਿੱਚੋਂ ਆਪਣੇ ਪੰਜੇ ਨਾਲ ਚੱਕ ਲਿਆ ਅਤੇ ਸੁੱਕੀ ਥਾਂ ਤੇ ਲਿਜਾ ਕੇ ਰੱਖ ਲਿਆ ਅਤੇ ਉਸ ਨੂੰ ਨਿੱਘ ਦੇਣ ਲਈ ਆਪਣੇ ਖੰਭਾਂ ਦੇ ਵਿੱਚ ਲੁਕੋ ਲਿਆ। ਫਿਰ ਜਦੋਂ ਚੂਹੇ ਨੂੰ ਥੋੜ੍ਹੀ ਜਿਹੀ ਗਰਮਾਹਟ ਮਿਲੀ ਅਤੇ ਚੂਹਾ ਥੋੜ੍ਹਾ ਜਿਹਾ ਤੰਦਰੁਸਤ ਹੋਇਆ ਤੇ ਉਸਨੇ ਫਿਰ ਉਹੀ ਆਪਣੀ ਡਿਊਟੀ ਨਿਭਾਉਣੀ ਸ਼ੁਰੂ ਕਰ ਦਿੱਤੀ, ਜਾਣੀ ਕਿ ਉਸ ਬਾਜ ਦੇ ਖੰਭ ਕੁਤਰਨੇ ਸ਼ੁਰੂ ਕਰ ਦਿੱਤੇ ਤੇ ਉਸਨੇ ਬਾਜ ਦੇ ਖੰਭ ਕੁਤਰ ਦਿੱਤੇ ਅਤੇ ਚੂਹਾ ਉੱਥੋਂ ਫਰਾਰ ਹੋ ਗਿਆ। ਜਦੋਂ ਬਾਜ ਨੇ ਉੱਡਣ ਦੀ ਕੋਸ਼ਿਸ਼ ਕੀਤੀ ਤਾਂ ਖੰਭਾਂ ਤੋਂ ਬਿਨਾਂ ਬਾਜ ਮਿੱਟੀ ਵਿੱਚ ਡਿੱਗ ਪਿਆ। ਫਿਰ ਇੱਕ ਦਿਨ ਹਿਰਨ ਹਿਰਨੀ ਉੱਥੋਂ ਦੀ ਲੰਘ ਰਹੇ ਸੀ ਤੇ ਉਹਨਾਂ ਨੇ ਬਾਜ ਨੂੰ ਇਸ ਹਾਲਤ ਵਿੱਚ ਦੇਖਿਆ ਅਤੇ ਉਹਨਾਂ ਨੇ ਬਾਜ ਨੂੰ ਪੁੱਛਿਆ ਕਿ ਤੈਨੂੰ ਕੀ ਹੋਇਆ? ਤੇ ਤੇ ਉਸ ਬਾਜ ਨੇ ਸਾਰੀ ਕਹਾਣੀ ਦੱਸੀ ਤੇ ਉਹ ਹੱਸਣ ਲੱਗੇ ਤੇ ਉਹਨਾਂ ਨੇ ਕਿਹਾ, ਅਹਿਸਾਨ ਜ਼ਰੂਰ ਕਰਨਾ ਚਾਹੀਦਾ ਹੈ, ਪਰ ਅਹਿਸਾਨ ਨਸਲ ਦੇਖ ਕੇ ਕਰਨਾ ਚਾਹੀਦਾ ਹੈ। ਜੇਕਰ ਅਹਿਸਾਨ ਕਿਸੇ ਚੰਗੀ ਨਸਲ ਤੇ ਕਰਾਂਗੇ ਤਾਂ ਉਹ ਸਾਡੇ ਇੱਕ ਅਹਿਸਾਨ ਦੇ ਬਦਲੇ ਸਾਰੀ ਜ਼ਿੰਦਗੀ ਸਾਡਾ ਅਹਿਸਾਨਮੰਦ ਰਹੇਗਾ, ਪਰ ਜੇਕਰ ਅਸੀਂ ਅਹਿਸਾਨ ਕਿਸੇ ਇਸ ਤਰ੍ਹਾਂ ਦੀ ਨਸਲ ਤੇ ਕਰਾਂਗੇ ਜਿਸ ਦੀ ਫਿਤਰਤ ਹੀ ਖੰਭ ਕੁਤਰਨਾ ਹੈ ਤੇ ਉਹ ਸਾਡੇ ਖੰਭ ਹੀ ਕੁਤਰੇਗਾ ਜਦੋਂ ਉਸ ਨੂੰ ਮੌਕਾ ਮਿਲੇਗਾ। ਸੋ ਦੋਸਤੋ, ਆਪਾਂ ਸਾਰੇ ਜਾਣਦੇ ਹਾਂ, ਇਸੇ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਹੁੰਦਾ। ਬਹੁਤ ਸਾਰੇ ਲੋਕ ਸਾਨੂੰ ਇੱਦਾਂ ਦੇ ਮਿਲਦੇ ਆ ਜਿਨ੍ਹਾਂ ਦੀ ਫਿਤਰਤ ਹੀ ਖੰਭ ਕੁਤਰਨਾ ਹੁੰਦੀ ਹੈ ਤੇ ਇੱਦਾਂ ਦੇ ਲੋਕਾਂ ਤੋਂ ਬਚਿਆ ਕਰੋ। ਅਹਿਸਾਨ ਜ਼ਰੂਰ ਕਰੋ, ਪਰ ਚੰਗੀ ਨਸਲ ਤੇ ਕਰੋ, ਚੂਹੇ ਵਰਗੇ ਲੋਕਾਂ ਤੇ ਨਹੀਂ ਜਿਨ੍ਹਾਂ ਦਾ ਕੰਮ ਹੀ ਖੰਭ ਕੁਤਰਨਾ ਹੈ ਤੇ ਜਦੋਂ ਉਹਨਾਂ ਨੂੰ ਮੌਕਾ ਮਿਲੇਗਾ ਤੇ ਉਹ ਤੁਹਾਡੇ ਖੰਭ ਜ਼ਰੂਰ ਕੁਤਰ ਕੇ ਜਾਣਗੇ। ਜੇਕਰ ਕਹਾਣੀ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਅਤੇ ਫਾਲੋ ਜ਼ਰੂਰ ਕਰਨਾ ਜੀ। ਧੰਨਵਾਦ।